ਡੇਟਿੰਗ ਐਪ ਦੇ ਜ਼ਰੀਏ ਲੋਕਾਂ ਦੇ ਨਾਲ ਲੁੱਟਖੋ ਕਰਨ ਵਾਲੇ ਗਿਰੋਹ ਦਾ ਪੁਲਿਸ ਵੱਲੋਂ ਪਰਦਾ ਫਾਸ਼ ਕਰ ਦਿੱਤਾ ਗਿਆ ਤਦ ਦੱਸਦੇ ਕਿ ਜਿੱਥੇ ਬਠਿੰਡਾ ਪੁਲਿਸ ਨੇ ਰਾਮਪੁਰਾ ਇਲਾਕੇ ਦੇ ਵਿੱਚ ਇੱਕ ਵਿਅਕਤੀ ਨੂੰ ਅਗਵਾ ਕਰਨ ਉਸ ਦਾ ਮਾਰਕਟ ਤੇ ਲੁੱਟਖੋ ਕਰਨ ਦੇ ਮਾਮਲੇ ਦੇ ਵਿੱਚ ਗਿਰੋਹ ਦੇ 3 ਮੈਂਬਰ ਗ੍ਰਿਫਤਾਰ ਕੀਤੇ ਨੇ ਇਸ ਗਿਰੋਹ ਨੇ ਗਰਾਇਡਰ ਨਾਮਕ ਗੇ ਡੇਟਿੰਗ ਐਪ ਦੀ ਵਰਤੂ ਕੀਤੀ ਤੇ ਬੀੜਤ ਪੋਪਨੇ ਜਾਲ ਦੇ ਵਿੱਚ ਫਸਾ ਲਿਆ ਮਾਮਲਾ 22 ਦਸੰਬਰ 2025 ਦਾ ਜਦੋਂ ਇੱਕ ਵਿਅਕਤੀ ਰਾਮਪੁਰਾ ਮੰਡੀ ਦੇ ਟੀ ਪੁਆਇੰਟ ਤੇ ਸੈਰ ਕਰਨ ਆਇਆ ਸੀ ਉਥੇ ਕਾਰ ਦੇ ਵਿੱਚ ਸਵਾਰ ਦੋ ਤਿੰਨ ਨੌਜਵਾਨਾ ਨੇ ਉਸਤੇ ਨੁਕੀਲੇ ਹਥਿਆਰਾਂ ਦਾ ਹਮਲਾ ਕੀਤਾ ਤੇ ਉਸ ਨੂੰ ਜ਼ਬਰਦਸਤੀ ਗੱਡੀ ਦੇ ਵਿੱਚ ਬਿਠਾ ਲਿਆ ਦੋਸ਼ੀਆਂ ਨੇ ਪੀੜਤ ਦਾ ਨਾਮ ਮਾਰਕਟ ਕੀਤੀ ਤੇ ਉਸ ਦਾ ਆਈਫੋਨ ਖੋਲ੍ਹ ਲਿਆ ਉਸ ਤੋਂ ਬਾਅਦ ਉਹਨਾਂ ਨੇ ਪੀੜਤ ਤੋਂ ਫੋਨ ਦਾ ਪਾਸਵਰਡ ਪੁੱਛਿਆ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਖਿਆਲੀ ਵਾਲਾ ਲਿੰਕ ਰੋਡ ਤੇ ਸੁੱਟ ਦਿੱਤਾ ਐਸਐਸਪੀ ਬਠੰਡਾ ਅਮਨੀਤ ਕੌਂਡਲ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਟੀਮਾਂ ਬਣ ਜੋ ਗ੍ਰਫਤਾਰ ਕੀਤੇ ਗਏ ਪੁਛਗਿੱਛ ਦੇ ਦੌਰਾਨ ਮੁੱਖ ਦੋਸ਼ੀ ਇੰਦਰਜੀਤ ਸਿੰਘ ਨੇ ਆਪਣਾ ਜੁਰਮ ਕਬੂਲਿਆ ਕਿ ਪੈਸੇ ਹੜਪਣ ਦੀ ਨੀਅਤ ਦੇ ਨਾਲ ਪੀੜਤ ਨੂੰ ਗੇ ਡੇਟਿੰਗ ਐਪ ਦੇ ਜ਼ਰੀਏ ਮਿਲਣ ਬੁਲਾਇਆ ਗਿਆ ਸੀ ਫੜੇ ਗਏ ਤਿੰਨੋਂ ਨੌਜਵਾਨ ਬੇਰੁਜ਼ਗਾਰ ਨੇ ਦੋਸ਼ੀ ਇੰਦਰਜੀਤ ਸਿੰਘ ਉਰਫ ਕਿੰਦੀ ਪੈ ਇਸ ਤੋਂ ਪਹਿਲਾਂ ਵੀ ਪਟਿਆਲਾ ਬਰਨਾਲਾ ਤੇ ਤੱਪਾ ਦੇ ਵਿੱਚ ਚੋਰੀ ਲੁੱਟਖੋ ਤੇ ਹੋਰ ਮਾਮਲੇ ਦਰਜ ਨੇ ਬਾਕੀ ਤੋਂ ਦੋਸ਼ੀਆਂ ਦਾ ਫਿਲਹਾਲ ਕੋਈ ਰਿਕਾਰਡ ਸਾਹਮਣੇ ਨਹੀਂ ਆਇਆ ਦਸੰਬਰ ਮਹੀਨੇ ਪਿਤੇ ਸਾਲ ਦਸੰਬਰ ਮਹੀਨੇ 'ਚ ਇੱਕ ਵਾਰ ਤਾਂ ਹੋਈ ਸੀ ਜਿਹੜੀ ਕਿ ਬੜੀ ਨੂੰ ਅਲੱਗ-ਅਲੱਗ ਇਹ ਪਲੇਟਫਾਰਮ 'ਤੇ ਵੀ ਚੱਕਿਆ ਗਿਆ ਸੀ ਬੜੀ ਸੈਂਸੇਸ਼ਨਲ ਸੀ ਕਿ ਜਿੱਤੇ ਇੱਕ ਜਿਹੜਾ ਕੰਪਲੇਨੈਂਟ ਸੀ ਜਿਹੜਾ ਕਿ ਇੱਕ ਟੀਚਰ ਸੀ ਆਪਣੇ ਇੱਥੇ ਰਾਮਪੁਰੇ ਫੂਲ ਦਾ ਰਹਿਣ ਵਾਲਾ ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਉਹ ਸ਼ਾਇਰ ਕਰਨ ਆਇਆ ਸੀ ਇੱਥੇ ਰਾਮਾ ਮੰਡੀ ਤਾਂ ਜਦੋਂ ਉਹ ਸ਼ਾਇਰ ਕਰਦਾ ਪਿਆ ਸੀ ਕੁਝ 2-3 ਜਿਹੜੇ ਇੱਕ ਕਾਰਸਾਰ ਨਾਮ ਨੂੰ ਵਿਅਕਤੀ ਆਏ ਉਹਨਾਂ ਨੂੰ ਉਹਨਾਂ ਨੇ ਕਿਡਨਾਪ ਕੀਤਾ ਡਟਕੋ ਕੀਤੀ ਤੇ ਉਹਦੀ ਮਾਰਕਟਾਈਜ਼ ਕੀਤੀ ਸੀ ਤੇ ਉਹਨੂੰ ਫਿਰ ਇੱਕ ਜਗ੍ਹਾ ਡ੍ਰੌਪ ਕਰਕੇ ਖਿਆਲੀ ਵਾਲੇ ਦੇ ਕੋਲ ਜਿਹੜਾ ਹੈਗਾ ਉੱਥੇ ਚਲੇ ਗਏ ਜਿਸ ਤੇ ਚੱਲਦੇ ਅਸੀਂ 2-3 ਵਿਅਕਤੀਆਂ ਦੇ ਨਾਮ ਨੂੰ ਵਿਅਕਤੀਆਂ ਦੇ ਖਿਲਾਫ ਉਦੇ ਬਿਆਨਾਂ ਨੂੰ ਸੱਚ ਮੰਨਦੇ ਹੋਏ ਇੱਕ ਪਰਚਾ ਦਰਜ ਕੀਤਾ ਸੀ ਆਪਣੇ ਇਥੇ ਸਿਟੀ ਰਾਮਪੁਰੇ ਫੂਲ ਥਾਣੇ 'ਚ ਅਤੇ ਉਦੋਂ ਤੋਂ ਹੀ ਸਾਡੀ ਜਿਹੜੀ ਟੀਮ ਹੈਗੀ ਐ ਐਸਐਚਓ ਸਾਹਿਬ ਹੈਗੇ ਇਸ ਇਹਨੂੰ ਕੇਸ ਨੂੰ ਕਰੈਕ ਕਰਨ 'ਚ ਲੱਗੇ ਹੋਏ ਸੀ ਤਾਂ ਹੁਣ ਅਸੀਂ ਉਸ ਕੇਸ ਨੂੰ ਕਰੈਕ ਵੀ ਕਰ ਲਿਆ ਸੀ ਬੰਦੇ ਅਸੀਂ ਇਹਦੇ 'ਚ ਸਾਨੂੰ ਤਿੰਨ ਜਿਹੜੇ ਨਾਮ ਲੁਨ ਸੀ ਉਹ ਆਇਡੈਂਟੀਫਾਈ ਹੋ ਗਏ ਸੀ ਉਹਨਾਂ ਨੂੰ ਨਾਮਜ਼ਦ ਕੀਤਾ ਹੁਣ ਤੇ ਤਿੰਨੋਂ ਗ੍ਰਿਫਤਾਰ ਹੋ ਗਏ ਇੱਕ ਪਹਿਲਾਂ ਗ੍ਰਿਫਤਾਰ ਸੀ ਦੋ ਹੁਣ ਅਸੀਂ ਅੱਜ ਕਰ ਲਏ ਨੇ ਤੇ ਇਹਦੇ ਚ ਜੋ ਸਾਨੂੰ ਦਰਾਂ ਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਜਿੱਦਾਂ ਜਿਹੜਾ ਕੰਪਲੇਨੈਂਟ ਇਹਨੇ ਲਿਖਾਇਆ ਸੀ ਕਿ ਮੈਂ ਉੱਥੇ ਸੈਰ ਕਰਦਾ ਪਿਆ ਸੀ ਤਾਂ ਨਾਮ ਨੂੰ ਵਿਅਕਤੀ ਆਏ ਨੇ ਤੇ ਮੈਨੂੰ ਕਿਡਨਾਪ ਕੀਤਾ ਤੇ ਲੈ ਕੇ ਮੇਰੇ ਨਾਲ ਲੁੱਟਖੋ ਕੀਤੀ ਉਹ ਗੱਲ ਚ ਸਾਨੂੰ ਸੱਚਾਈ ਨਹੀਂ ਮਿਲੀ ਉਹ ਝੂਠਾ ਪਾਇਆ ਗਿਆ ਐਕਚੁਅਲੀ ਗੱਲ ਇਹ ਹੈ ਕਿ ਇਹ ਬੰਦਾ ਜਿਹੜਾ ਹੈਗਾ ਜਿਹੜਾ ਸਾਡਾ ਕੰਪਲੇਨੈਂਟ ਹੈਗਾ ਸੀ ਇਹ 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 ਜਿਹੜੇ ਇਹ ਵਿਅਕਤੀ ਹੈਗੇ ਸੀ ਜਿਹੜਾ ਇੰਨਾ ਚਿਰ ਸਾਡਾ ਦੋਸ਼ੀ ਹੈਗਾ ਉਹਨੂੰ ਆਪ ਟਾਈਮ ਸੈੱਟ ਕਰਕੇ ਇੱਥੇ ਆਪਣੇ ਰਾਮਪੁਰੇ ਬੁਲਾਇਆ ਹੈਗਾ ਸੀ ਇੱਕ ਇਦਾਂ ਮੁੰਡਿਆਂ ਦੀ ਡੇਟਿੰਗ ਐਪ ਆਉਂਦੀ ਹੈਗੀ ਆ ਜਿਹਨੂੰ ਗਰਾਇੰਡਰ ਕਹਿੰਨੇ ਆਪਾਂ ਹੈਗੇ ਆ ਇਹ ਇੰਨੇ ਆਪਣੇ ਫੋਨ ਤੇ ਡਾਊਨਲੋਡ ਕੀਤੀ ਸੀ ਤੇ ਦੂਸਰੇ ਵਿਅਕਤੀ ਨੇ ਵੀ ਡਾਊਨਲੋਡ ਕੀਤੀ ਸੀ ਉੱਥੇ ਇਹਨਾਂ ਦਾ ਤਾਲਮੇਲ ਹੋਇਆ ਕਿ ਤਾਲ ਮੇਲ ਦੇ ਦੌਰਾਨ ਹੀ ਫਿਰ ਉਸ ਦਿਨ ਉਹਨਾਂ ਦੀ ਇਹਨਾਂ ਦੀ ਗੱਲਬਾਤ ਵੀ ਹੁੰਦੀ ਰਹੀ ਤੇ ਫਿਰ ਉਹਨੇ ਇਹਨੂੰ ਬੁਲਾਇਆ ਇਹ ਮਾਸਟਰ ਹੋਰੀ ਉਧਰ ਸਕੂਟਰੀ ਤੇ ਆਏ ਤੇ ਇਹ ਜਿਹੜੇ ਆਪਣੇ ਦੋਸ਼ੀ ਹੈ ਕਿਉਂਕਿ ਆਪਣੇ ਇੱਕ ਦੋਸਤ ਦੀ ਕਾਰ ਲੈ ਕੇ ਆਏ ਦਾ ਦੋਸ਼ੀ ਆਪਣੇ ਦੋਸਤ ਦੀ ਕਾਰ ਨਾਲ ਇੱਕ ਹੋਰ ਮੁੰਡਾ ਆਇਆ ਤੇ ਇਹ ਫਿਰ ਉਥੋਂ ਉਹਨੂੰ ਯਾਨੀ ਕਿ ਸਕੂਟਰੀ ਜਨੇ ਇੱਕ ਇੱਥੇ ਪਾਰਕਿੰਗ ਤੇ ਲੋਕਲ ਲਾਤੀ ਸੀ ਤੇ ਫਿਰ ਮਾਸਟਰ ਉਸ ਜਿਹੜਾ ਹੈਗਾ ਆਪਣਾ ਕੰਪਲੇਨੈਂਟ ਇਹਨਾਂ ਨਾਲ ਬਹਿ ਕੇ ਚਲਾ ਗਿਆ ਸੀ ਉਸ ਵਾਰ ਦੇਖੇ ਨਾ ਉਥੇ ਦਰਾਨੇ ਜਿੰਨੂ ਕੀ ਕਹਿੰਦੇ ਹੈਗੇ ਜਦੋਂ ਉੱਥੇ ਗਏ ਗਏ ਨੇ ਉਹ ਫਿਰ ਇਹਨਾਂ ਦਾ ਝਗੜਾ ਹੋ ਗਿਆ ਜਿਸ ਤੋਂ ਬਾਅਦ ਕੀ ਇਹਨੂੰ ਥੋੜੀ ਉਹ ਮੈਮ ਮੇ ਹੀ ਕੁੱਟ ਮਾਰ ਵੀ ਤੇ ਫਿਰ ਖੈਲੀ ਵਾਲੇ ਲਾ ਕੇ ਚਲੇ ਗਏ ਸੋ ਇਹ ਕਹਿਣਾ ਕਿ ਇੱਥੇ ਜਿੱਦਾਂ ਆਪਾਂ ਕਹਿੰਦੇ ਕਿ ਸ਼ੇਅਰ ਕਰਦੇ ਹੈਗੇ ਆ ਕਿ ਸ਼ੇਅਰ ਕਰਦੇ ਪਏ ਸੀ ਕਿ ਲੋਕ ਬੜਾ ਲਾਨ ਆਰਡਰ ਖਰਾਬ ਹੈ ਜੀ ਕਿ ਕੁਝ ਵੀ ਹੋ ਜਾਂਦਾ ਵਗ ਬੰਦਾ ਇੱਕ ਆਮ ਸ਼ੇਅਰ ਵੀ ਨਹੀਂ ਕਰ ਸਕਦਾ ਇਦਾਂ ਦੀ ਗੱਲ ਨਹੀਂ ਹੈਗੀ ਬੰਦਾ ਜਾਨੀ ਕਿ ਇਹ ਬੰਦੇ ਨੇ ਬੰਦੇ ਬੁਲਾਏ ਬੰਦਾ ਬੁਲਾਇਆ ਸੀ ਉਹਦੇ ਨਾਲ ਉਹਦੇ ਦੋਸਤ ਮਿੱਤਰ ਆਏ ਆ ਤੇ ਇਹਨੇ ਬੈ ਕੇ ਉਹਨਾਂ ਨਾਲ ਖੁੱਦ ਗਿਆ ਕਿਡਨੈਪਿੰਗ ਵਾਲੀ ਵੀ ਗੱਲ ਹੈ ਨਹੀਂ ਕੋਈ ਹਨਾ ਜੀ ਤੇ ਡਰਾਈਵ ਵੀ ਮੈਂ ਤਾਂ ਸਾਂ ਜੀ ਡਰਾਈਵ ਵੀ ਇਹਨੇ ਆਪ ਹੀ ਫਿਰ ਗੱਡੀ ਕਰਕੇ ਲੈ ਕੇ ਗਿਆ ਉਸ ਤੋਂ ਬਾਅਦ ਦਰਾਨੇ ਜਿੰਨੇ ਵੀ ਹੁੰਦੇ ਹੈਗੇ ਇਹਨਾਂ ਦਾ ਆਪਸ ਚ ਫਿਰ ਟਕਰਾਅ ਹੋ ਗਿਆ ਤੇ ਜਿਸ ਦੇ ਬਾਅਦ ਇਹ ਫਿਰ ਬਾਕੀ ਦੀ ਜੋ ਹੈਗੀ ਇਸ ਗੱਲ ਨੂੰ ਲੈ ਕੇ ਹੋਇਆ ਜੀ ਮੈਂ ਤੁਹਾਨੂੰ ਦੱਸਿਆ ਨਹੀਂ ਜੀ ਇਹਨਾਂ ਦੀ ਆਪਸ ਚ ਫਿਰ ਇੱਕ ਗਰਾਇੰਡਰ ਐਪ ਹੈਗੀ ਹੈ ਵੇ ਮੁੰਡਿਆਂ ਦੀ ਹੈਗੀ ਆ ਪੈਨਸ਼ਨ ਦਾ ਲੈਣ ਦੇਣ ਦਾ ਵੀ ਕੀ ਨਹੀਂ ਨਹੀਂ ਪੈਸੇ ਦਾ ਲੈਣ ਦੇਣ ਐ ਸੱਚ ਕੋਈ ਨਹੀਂ ਹੈ ਇੱਕ ਕੇਸ ਦਾ ਮਾਮਲਾ ਸੀ ਕੋਟੀਪੀ ਦਾ ਸਾਹਮਣੇ ਆ ਰਿਹਾ ਸੀ ਮੈਂ ਇਹ ਇਦਾਂ ਜੀ ਇਹ ਇਹਦਾ ਫੋਨ ਜਿਹੜਾ ਹੈਗਾ ਇਹਦਾ ਫੋਨ ਜਦੋਂ ਬਾਅਦ ਚ ਲੜਾਈ ਹੋ ਗਈ ਹੈ ਇਹਦਾ ਫੋਨ ਉਹ ਲੈ ਕੇ ਸੀ ਇਹਦਾ OTP ਤੇ ਇਹਨੇ ਆਪ ਹੀ ਉਹਨਾਂ ਨੂੰ ਦੱਸਿਆ ਸੀ ਤੇ ਉਹ ਫੋਨ ਲੈ ਗਿਆ ਫੋਨ ਵੀ ਅਸੀਂ ਆ ਤੁਹਾਡੇ ਸਾਹਮਣੇ ਪਿਆ ਉਹ ਰਿਕਵਰ ਵੀ ਕਰ ਲਿਆ ਹੈਗਾ ਕੋਟੀਪੀ ਆਲਾ ਸੀਗਾ ਇਹਦਾ ਮੋਬਾਈਲ ਦਾ ਪਾਸਵਰਡ ਦਾ ਸੀਗਾ ਜੀ ਨਹੀਂ ਨਹੀਂ ਇਹਦਾ ਇਹਦਾ ਮੋਬਾਈਲ ਲੋਕ ਲੱਗਾ ਹੁੰਦਾ ਨਾ ਨੀ ਇੱਕ ਉਹਦੇ ਨੇ ਜਿਹੜੀ ਵਾਈਪ ਉਹਨਾਂ ਨੇ ਕਿਹਾ ਇੰਨੇ ਜਿਹੜਾ ਬੰਦੇ ਨੇ ਦੱਸਿਆ ਹੈਗਾ ਜੋ ਮੁਢਲੀ ਦੱਸੀ ਹੈਗੀ ਵੀ ਕਹਾਣੀ ਜਿਹੜੀ ਹੈਗੀ ਉਹ ਸੱਚੀ ਨਹੀਂ ਹੈ ਤੁਹਾਨੂੰ ਇਹ ਦੱਸਿਆ ਨਾ ਇਹਨੇ ਤਾਂ ਕਿਹਾ ਕਿ ਮੈਂ ਸੈਰ ਕਰਦਾ ਪਿਆ ਸੀ ਤੇ ਮੈਂ ਉੱਥੇ ਸੈਰ ਕਰਦਾ ਪਿਆ ਸੀ ਕਿ ਦੋ ਤਿੰਨ ਨਾਮ ਨੂੰ ਵਿਅਕਤੀ ਆਏ ਨੇ ਉਹ ਜਿਹੜਾ ਲੁੱਟਖੋ ਦਾ ਮਾਮਲਾ ਉਹ ਇਹਨੇ ਇੰਝ ਦੀ ਗੱਲ ਇੰਝ ਦੀ ਗੱਲ ਕੁਝ ਨਹੀਂ ਹੈਗੀ ਇਹ ਬੰਦਾ ਸੈਰ ਨਹੀਂ ਸੈਰ ਦੇ ਬਹਾਨੇ ਘਰੋਂ ਆਇਆ ਸੀ ਇਹ ਬੰਦਾ ਇਹਨਾਂ ਨੂੰ ਜਾਨੀ ਕਿ 1 ਆਫ ਦੀ ਅਕਿਊਜ਼ ਨੂੰ ਇਹ ਜਾਣਦਾ ਹੈਗਾ ਸੀ ਤੁਹ ਗ੍ਰਾਈਂਡਰ ਜਿਹੜੀ ਐਪ ਹੈ ਕਿ ਤੁਹਾਨੂੰ ਦੱਸਿਆ ਹੈ ਕਿ ਉਹਦੇ ਰਾਹੀਂ ਮਾਧਿਅਮ 'ਚ ਇਹ ਇਨਟੈਕ ਹੋਏ ਹੈਗੇ ਨੇ ਇਹਨਾਂ ਗੱਲਬਾਤ ਕਰਨ ਦੀ ਆਪਸ ਹੋਈ ਹੈ ਫਿਰ ਇਹ ਆਏ ਆ ਤੇ ਫਿਰ ਉੱਥੇ ਫਿਰ ਇਹਨਾਂ ਦੀ ਡੂਰਿੰਗ ਉਹਦੇ 'ਚ ਲੜਾਈ ਹੋ ਗਈ ਆ ਤੇ ਫਿਰ ਉਹ ਅੱਗੇ ਅੱਗੇ ਫਿਰ ਜਿਹੜੀ ਗੱਲ ਗ੍ਰਾਈਂਡਰ ਉਹ ਵੀ ਗੁੰਮਰਾਹ ਕਰ ਦਿੰਦੀ ਕਾਤ ਬਈ ਦੇਖੋ ਇਹ ਮੈਂ ਇਹੀ ਤੁਹਾਨੂੰ ਇਹ ਕਹਿੰਦੀ ਜਦੋਂ ਵੀ ਸਾਡੇ ਕੋ ਕੋਈ ਵੀ ਆ ਕੇ ਅਹੀ ਜਾਣਕਾਰੀ ਦਿੰਦਾ ਹੈ ਬੇਨਤੀ ਹੈ ਰਿਕਵੈਸਟ ਵੀ ਹੈ ਲੋਕਾਂ ਨੂੰ ਐਸੀ ਤਾਂ ਉਸ ਚੀਜ਼ ਨੂੰ ਮੁੱਢਲੀ ਜਾਣਕਾਰੀ ਨੂੰ ਸੱਚ ਹੀ ਮੰਨਦੇ ਆ ਕਿ ਫਿਰ ਇਹੀ ਉਦਾਂ ਨਹੀਂ ਕਿਉਂਕਿ ਲੋਕਾਂ ਦੇ ਜਿਹੜੀ ਸਾਡੀ ਡਿਊਟੀ ਹੈਗੀ ਹੈ ਕਿ ਜੋ ਬੰਦੇ ਨੇ ਦੱਸਿਆ ਐਸੀ ਉਸ ਚੀਜ਼ ਨੂੰ ਮੰਨ ਕੇ ਤੇ ਫਿਰ ਅੱਗੇ ਪਰਚਾ ਦਰਜ ਕਰਕੇ ਤਫ਼ਤੀਸ਼ ਕਰੀਏ ਜਿੱਦਾਂ ਦਾ ਫਿਰ ਇਹ ਹੁਣ ਬੰਦਾ ਹੈਗਾ ਜੋ ਤਫ਼ਤੀਸ਼ ਚ ਤੱਥ ਸਾਹਮਣੇ ਆਦੇ ਜਿੱਦਾਂ ਹੁਣ ਇਹ ਤੱਥ ਸਾਹਮਣੇ ਆਏ ਹੈ ਕਿ ਜੋ ਇਹਨੇ ਦੱਸਿਆ ਉਹਦੇ ਬਿਲਕੁਲ ਹੀ ਵਿਪਰੀਤ ਗੱਲ ਹੋਈ ਕਿ ਮੈਂ ਅਣਜਾਣ ਅਨਜਾਨਾ ਵਾਲਾ ਕੰਮ ਨਹੀਂ ਸੀ ਕੋਈ ੱਟਕੇ ਨਾ ਬਿਠਾਉਣ ਵਾਲਾ ਕੰਮ ਨਹੀਂ ਸੀ ਆਪ ਹੀ ਸਾਰਾ ਕੁਝ ਜਾਨਕੀ ਨਾਲ ਵਿੱਚ ਆਪ ਚੱਲ ਕੇ ਵਹਿਣਾ ਵਾਲਾ ਸੀ ਸੋ ਇਹ ਮਿਸਯੂਜ਼ ਆਫ ਲਾਅ ਤੇ ਹੋਇਆ ਹੈਗਾ ਤੇ ਜੋ ਕਾਨੂੰਨ ਅਨੁਸਾਰ ਜੋ ਬੰਦੀਕਾਰ ਵੀ ਉਹ ਵੀ ਹੋਏ ਸਿਰਫ ਮੈਡੀਕਲ ਜੇ ਕੰਮ ਕਰਵਾਏ ਗਏ ਆ ਉਹਨਾਂ ਦੇ ਕਿੰਨਾ ਦੇ ਜੀ ਇਹ ਗ੍ਰਾਈਂਡਰ ਐਪ ਵੀ ਦੱਸ ਰਹੇ ਹੋ ਇਹ ਕੋ ਬਾਈਟੈਕ ਕੋ ਲੈਬ ਹੈ ਜੀ ਦੇਖੋ ਜਿਹੜੇ ਦੋਸ਼ੀ ਦੇ ਮੇਰੀ ਗੱਲ ਜਦੋਂ ਵੀ ਕੋਈ ਦੋਸ਼ੀ ਫੜਿਆ ਜਾਂਦਾ ਹੈਗਾ ਉਹਨਾਂ ਜਿੰਨੂੰ ਉਹਨੂੰ ਕੀ ਕਹਿੰਦੇ ਆ ਮੈਡੀਕਲ ਐਗਜ਼ਾਮੀਨੇਸ਼ਨ ਤੇ ਹੋਣਾ ਹੀ ਹੁੰਦਾ ਹੈ ਐਸ ਪਰ ਲਾਅ ਮੰਡੇਟਰੀ ਹੈ ਤੂੰ ਅਸੀਂ ਅੱਜ ਜਿਹੜੇ ਅੱਜ ਫੜੇ ਆ ਇਹਨਾਂ ਦਾ ਅੱਜ ਕਰਾਵਾਂਗੇ ਜਿਹੜੇ ਪਹਿਲਾਂ ਫੜੇ ਮੈਨੂੰ ਪਹਿਲਾਂ ਕਰਾਇਆ ਜਿਹੜੇ ਫੜੇ ਆ ਇਹਨਾਂ ਦਾ ਨਾਮ ਇਹਨਾਂ ਨੇ ਕੋਈ ਪਹਿਲਾਂ ਵੀ ਕੋਈ ਐਸੀ ਜੀ ਬਾਤ ਦਾਤ ਕਰੀ ਆ ਜਾਂ ਪਹਿਲੂ ਕੋਈ ਇਹ ਦੇਖੋ ਇਹਨਾਂ ਚ ਇੱਕ ਜਿਹੜਾ ਦੋਸ਼ੀ ਹੈਗਾ ਇੰਦਰਜੀਤ ਜਿਹੜਾ ਹੈਗਾ ਜਿਹੜਾ ਪਹਿਲਾਂ ਫੜ ਲਿਆ ਸੀ ਉਹਦੇ ਤੇ ਤਿੰਨ ਪਰਚੇ ਦਰਜ ਹੈਗੇ ਨੇ ਉਹਦੇ ਤੇ ਉਹਦੇ ਤੇ ਜਿੱਦਾਂ ਇਹ ਲੁੱਟ ਖੋਦੇ ਹੈਗੇ ਆ ਕਾਰ ਖੋਈ ਸੀ ਉਹਨੇ ਲੜਾਈ ਝਗੜੇ ਵਾਲੇ ਹੈਗੇ ਆ ਜੀ ਤਾਂ ਪਰਚੇ ਹੈਗੇ ਇੱਕ ਇਹਨਾਂ ਚ ਦੋਸ਼ੀ ਜਿਹੜਾ ਹੈਗਾ ਉਹ ਫੌਜੀ ਵੀ ਹੈਗਾ ਸਰਵਿੰਗ ਆਰਮੀ ਮੈਨੂ ਚ ਚੌਕੇ ਫੇਰ ਜੁਗਾਰ ਲਿਖੀ ਮੇਰੀ ਇੱਕ ਇਹਦੇ ਚ ਕਿਹਦੇ ਰਹਿ ਗਿਆ ਨਾ ਇੱਕ ਇਹਦੇ ਚ ਆਪਣਾ ਜਿਹੜਾ ਕੁਲਦੀਪ ਹੈਗਾ ਨਾ ਜੀ ਇਹ ਫੌਜੀ ਹੈਗਾ ਯੂਪੀ ਪੋਸਟਡ ਹੈਗਾ ਸੋ 2019 ਦਾ ਭਰਤੀ ਹੈਗਾ ਪਰ ਉਹਦੀ ਵੀ ਰੈਸਟ ਹੋ ਚੁੱਕੀ ਹੈ ਬਿਲਕੁਲ ਬਿਲਕੁਲ ਕਿੰਨੇ ਜਿਹੜੇ ਤਿੰਨ ਦੋਸ਼ੀ ਸੀ ਜਿਹੜੇ ਨਾਮ ਨੂੰ ਵਿਅਕਤੀ ਸੀ ਉਹ ਅਸੀਂ ਇੰਨੇ ਦੋ ਅੱਜ ਕੀਤੇ ਨੇ ਇੱਕ ਪਹਿਲਾਂ ਫੌਜੀ ਕਿਹਦਾ ਰਹਿਣਾ ਹੈ ਫੌਜੀ ਚੌਕੇ ਤੇ ਮੈਂ ਦੱਸ ਰਹੇ ਹਾਂ ਅੱਛਾ ਤਿੰਨੋਂ ਚੌਕੇ ਚੌਕੇ ਦੇ ਹਾਂ ਸਰ ਕਿੰਨੇ ਟਾਈਮ ਤੋਂ ਇੰਟਰਚੱਕ ਕੇ ਚੱਲ ਰਿਹਾ ਹੈ ਜੋ ਦੇਖੋ ਹੁਣ ਤੱਕ ਜੋ ਸਾਡੇ ਸਾਹਮਣੇ ਆਇਆ ਹੈਗਾ ਇਹ ਤੇ ਉਸੇ ਦਿਨ ਦਾ ਹੀ ਵਾਕਿਆ ਸਾਰਾ ਹੈਗਾ ਸਵੇਰੇ ਟੱਚ ਚ ਹੋਈ ਹੈਗੇ ਤੇ ਫਿਰ ਉਸੇ ਦਿਨ ਨਾਲ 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 ਫਿਰ ਇਹ ਚੱਲ ਰਿਹਾ ਫਿਰ ਇਹ سلسلہ ਕਰਦਾ ਇਹਨਾਂ ਦੋਸਿਆਂ ਨੂੰ ਪ੍ਰੋਫੈਸਰ ਨੇ ਆਪ ਬੁਲਾਇਆ ਸੀ ਦੇਖੋ ਜੀ ਜਿਹੜੀ ਐਪ ਤੁਸੀਂ ਲਾਈਵ ਜਿਹੜੀ ਉਹਦੀ ਵਰਕਿੰਗ ਹੈਗੀ ਉਹ ਜਿਹੜੀ ਤੁਸੀਂ ਚੈੱਕ ਕਰੋਗੇ ਉਹ ਲੋਕੇਸ਼ਨ ਬੇਸਡ ਐਪ ਹੈਗੀ ਹੈ ਉਹਦੇ ਫਿਰ ਲੋਕੇਸ਼ਨ ਬੇਸ ਜਿਹੜੀ ਚੀਜ਼ ਹੈਗੀ ਹੈ ਉਹ ਹੈਗੇ ਜੇ ਕਿਸੇ ਨੇ ਦੋ ਆ ਪਾਰਟੀਆਂ ਨੇ ਡਾਊਨਲੋਡ ਕੀਤਾ ਹੈਗਾ ਤੋ ਜਿਹੜੇ ਉਹਦੀ ਲੋਕੇਸ਼ਨ ਏਰੀਆ ਚ ਜਿਹੜੇ ਜਿਹੜੇ ਉਹਨਾਂ ਦੇ ਬਾਕੀ ਦੇ ਉਹਨਾਂ ਦੇ ਸਬਸਕ੍ਰਾਈਬਰ ਹੈਗੇ ਸ਼ੋ ਕਰਦੀ ਆ ਉਹਦੇ ਨਾਲ ਫਿਰ ਤੁਸੀਂ ਮਰਟਲ ਆਪਸ ਚ ਟੱਚ ਕਰ ਸਕਦੇ ਪਰ ਉਹ ਮੇਨ ਆਪਰ ਇਸ ਇਨਾਂ ਦਾ ਤਕਰਾਰ ਦਾ ਕਾਰਨ ਕੀ ਹੋਇਆ ਕੋਈ ਯੂਗਲ ਕੰਮੇ ਹੁਣ ਦੀ ਅੱਜ ਹੁਣ ਬਾਕੀ ਰਿਮਾਂਡ ਹੈ ਦੇਖੋ ਅੱਜ ਲਿਆ ਅੱਜ ਹੀ ਹੁਣੇ ਅਰੈਸਟ ਕਰਕੇ ਤੇ ਅਸੀਂ ਪਹਿਲਾਂ ਕਿਹਾ ਕਿ ਪਹਿਲਾਂ ਆਪਾਂ ਸਾਰੀ ਜਾਨਕੀ ਦੱਸੀਏ ਤੁਹਾਡੇ ਮਾਧਿਅਮ ਰਾਈ ਕਿ ਜਿਨ੍ਹਾਂ ਦੀ ਗੱਲ ਬਣਾਈ ਗਈ ਸੀ ਉਹਨਾਂ ਦੀ ਹੈ ਨਹੀਂ ਹੈਗੀ ਹੁਣ ਬਾਕੀ ਅਸੀਂ ਉਹ ਪੁੱਛਗਿਸ਼ ਕਰਾਂਗੇ ਕਿ ਜੇ ਕਿਉਂਕਿ ਜੇ ਆਪ ਹੀ ਬੁਲਾਇਆ ਆਪ ਹੀ ਆਏ ਨਾ ਫਿਰ ਇੰਨਾ ਕਿਉਂ ਗੱਲ